ਆ ਸਾਰਿਆਂ ਨੂੰ। ਤੇ ਅੱਜ ਲਓ ਜੀ, ਆਪਾਂ ਬੀਬੀ ਉਹਨਾਂ ਕੋਲ ਆ ਕੇ ਬੈਠੇ ਆਂ ਬਈ ਬੈਠੀਆਂ ਨੇ ਦੋਏ ਬੀਬੀਆਂ, ਕੋਈ ਸਲਾਹ ਮਸ਼ਵਰਾ ਲੱਗੀਆਂ ਹੋਈਆਂ ਕਰਨ। ਇੱਕ ਤਾਂ ਬੈਠੀ ਸੋਚਦੀ ਐ, ਇੱਕ ਗਾਹਾਂ ਫੋਨ ਤੇ ਲੱਗੀ ਗੱਲਬਾਤ ਕਰਨ ਲੱਗੀ ਐ ਕੁੜੀ ਨਾਲ। ਉਹਨੂੰ ਸਮਝ ਤਾਂ ਬਹੁਤ ਲੱਗਦਾ ਨਹੀਂ, ਬਸ ਹਾਂ ਠੀਕ ਠੂਕ ਜੀ ਕਰੀ ਜਾਂਦੀ ਐ। ਲਓ ਜੀ, ਇਹ ਗੱਲਾਂ ਕਰਦੀ ਆ, ਸੁਣਿਓ। ਹਾਂ, ਗੱਲਾਂ ਕਰਨ ਲੱਗੀਆਂ ਹੋਈਆਂ ਨੇ। ਕੀ ਹੋ ਗਿਆ ਤੈਨੂੰ? ਦਵਾਈ ਲਿਆਂਦੀ?
ਇੱਧਰ ਆਉਂਦਾ। ਹਾਂ, ਹਾਂ, ਠੀਕ ਠਾਕ।
ਬੈਠੀ ਆ।
ਇਹ ਵੀ ਕੋਲੇ ਆ, ਦੇਖ।
ਗੱਲਾਂ ਲੱਗੀਆਂ ਹੋਈਆਂ ਕਰਨ, ਗੱਲਾਂ।
ਸਾਰੀਆਂ ਹੀ ਮੇਰੇ ਕੋਲੇ।
ਧੁੱਪ ਚ ਆ ਜਾਈਦਾ ਭਾਈ, ਧੁੱਪ ਆ ਗਈ।
ਕੋਈ ਨਾ ਵੀ, ਤਾਂ ਕਿਆ ਹੋ ਗਿਆ? ਧੁੱਪ ਚ ਆਉਣਾ ਹੀ ਤਾਂ। ਹਾਂ, ਕਣੀਆਂ ਵੀ ਪੈ ਗਈਆਂ ਤੀ, ਧੁੱਪ ਨਿਕਲੀ ਹੁਣ।
ਕਣੀਆਂ ਆਈਆਂ ਤੀਆਂ?
ਪੈ ਗਈਆਂ ਤੀਆਂ। ਹਾਂ, 1:30 ਕੁ ਵਜੇ ਆ ਗਈਆਂ ਤੀਆਂ। ਹੋਰ? ਹਾਂ, ਠੀਕ ਆ। ਉਹ ਤਾਂ ਅੰਦਰ ਹੀ ਰਹਿੰਦਾ।
ਆਹੋ।
ਹਾਂ, ਉਹ ਤਾਂ ਜਰਾ ਕਦੇ ਹੀ ਨਿਕਲਦਾ ਬਾਹਰ, ਨਹੀਂ ਤਾਂ ਅੰਦਰ ਹੀ ਪਿਆ ਰਹਿੰਦਾ ਖਾ ਪੀ ਕੇ।
ਬੋਲੋ।
ਹਾਂ। ਹਾਂ, ਇਹ ਕੱਚਦਾ।
ਹਾਂ, ਨਾ, ਇਹ ਤਾਂ ਕਹਿੰਦਾ ਕੋਈ ਪਿਲਾ ਕੇ ਤਾਂ ਦਿਖਾਵੇ, ਫਰੀ ਕਿਹੜਾ ਪਿਲਾਉਂਦਾ?
ਰਾਜਾ, ਰਾਜਾ। ਹਾਂ, ਕੋਈ ਨਹੀਂ ਪਿਲਾਉਂਦਾ ਹੈਗਾ। ਨਾ ਜੀ ਨਾ।
200 ਕਿੱਥੇ?
ਹੋਰੇ ਨਹੀਂ ਕੋਈ ਕੰਮ ਮੁੱਕਦੇ। ਹਾਂ, ਹੋਰੇ ਨਹੀਂ ਕੰਮ ਮੁੱਕਦੇ ਅਗਲਿਆਂ ਦੇ। ਹੋਰ?
ਚੱਲ ਕੋਈ ਨਾ, ਇਹ ਤਾਂ ਜਿਹਦੇ ਕਰਮਾਂ ਚ ਆ, ਉਹਨੇ ਪੀਣੀ ਆ ਬੀਬੀ।
ਹਾਂ, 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 ਪੱਕੀ ਗੱਲ ਆ।
ਹਾਂ, ਤੇਰਾ ਚਾਚਾ ਬਥੇਰਾ ਪੀਂਦਾ ਐ।
ਜਿੰਨਾ ਮਰਜ਼ੀ ਰੋਕੀ ਚੱਲੋ ਇਹਨਾਂ ਨੂੰ, ਜਿਹੜੀ ਕਰਮਾਂ ਚ ਆ ਤਾਂ ਪੀਣੀ ਓ ਆ।
ਹਾਂ।
ਨਹੀਂ, ਕਰ ਲੈ ਚੁਗਲੀਆਂ ਜਿਹੜੀਆਂ ਕਰਨੀਆਂ।
ਨਾ, ਅਸੀਂ ਕਾਹਤੇ ਕਰਨੀ? ਕਿਸੇ ਦੇ ਬਾਪ ਤੋਂ ਹੋਣੇ ਆ।
ਕਿਸੇ ਨੇ ਉੱਪਰ ਬਹਿ ਜਾਣਾ ਨਾ, ਕੜਕ ਦੇਣੀ ਹੋ ਜਾਣਾ ਟੱਚ।
ਹਾਂ। ਨਾ, ਮੰਮੀ ਨਾਲ ਕਰ ਲੈ ਕੋਈ ਦੁੱਖ ਸੁੱਖ ਦੀਆਂ ਗੱਲਾਂ ਹੁਣ।
ਨਾ ਮਾਸਟਰ।
ਇਹ ਕਹਿੰਦੀ ਮੈਂ ਆਪਣੀ ਬੀਬੀ ਕੋਲ ਜਾਇਆ, ਮੈਂ ਮੇਰੀ ਕੋ ਵੀ ਢਿੱਲੀ ਆ, ਉਹਦੀ ਖਬਰ ਨੂੰ ਆਈ ਆ ਉਹ ਤੇ। ਹੈਂ?
ਮੈਨੂੰ ਕਿਆ ਪਤਾ।
ਨਾ, ਇਹ ਕਾਹਤੇ ਬੈਠੀਆਂ ਤੁਸੀਂ ਧੁੱਪਾਂ 'ਚ?
ਲਾਲੇ ਆ ਬਥੇਰਾ ਗੁੜ ਜਿੰਨਾ।
ਹਾਂ, ਖਾ ਲਓ ਗੁੜ। ਲਓ ਜੀ, ਗੁੜ ਆ ਗਿਆ।
ਵੀ ਗੱਲ ਸਹੀ ਹੈ ਨਾ, ਬਹੁਤ ਆਉਂਦੇ ਨੇ ਵੀਰੇ।
ਲਓ ਜੀ, ਗੁੜ ਖਾਓ ਜੀ, ਗੁੜ ਆ ਗਿਆ। ਹੁਣ ਲਓ ਜੀ, ਬੈਠ ਕੇ, ਆਹਾ ਹਾ ਹਾ। ਲਓ ਜੀ, ਗਰਮ ਗਰਮ ਗੁੜ ਆ ਗਿਆ। ਹੁਣ ਖਾਵਾਂਗੇ ਗੁੜ ਗਰਮ ਗਰਮ। ਲਓ ਵੀ, ਇਹ ਚੱਕ ਲਓ ਵੀ।
ਲਾਉਣ ਗਏ ਅੰਦਰ।
ਚੱਕ ਲਓ।
ਇੱਥੇ ਰੱਖ ਲੈ। ਰੱਖ ਕੇ ਮਾੜਾ ਜਿਹਾ।
ਲੈ ਜੀ ਲਓ। ਹਾਏ ਹਾਏ ਹਾਏ। ਆ ਬੁੜੀ ਦੇ ਹੱਥ ਜਲ ਗਏ ਨਾਲੇ ਤੇ ਕਿਵੇਂ ਫਿਰਦੀ ਐ ਪਿੱਛੇ। ਇਹ ਮੂੰਹ ਨਾ ਫੂਕ ਲਈ ਨੂੰ, ਕੇਸੂ ਫੱਜਾ ਤੈਨੂੰ ਤੇ ਬੁੱਟ ਜਲ ਜਾਣੇ ਆ।
ਜਲ ਜਾਂਦੇ।
ਹੌਲੀ, ਹਾਏ ਹਾਏ ਹਾਏ, ਤੱਤਾ ਸਵਾਦ ਆ। ਫੂਕਾਂ ਮਾਰਦੀ ਆ ਨਾਲੇ ਦੇਖ ਲੈ, ਜੀਭ ਨੂੰ ਲੱਗ ਗਿਆ ਤੱਤਾ ਤੱਤਾ। ਹਾਏ ਹਾਏ।
ਗੁੜ ਤਾਂ ਖਾਵੇ।
ਕੀ? ਹਾਂ, ਲਓ ਜੀ, ਗੁੜ ਖਾਂਦੇ ਆ, ਬਹੁਤ ਸਵਾਦ ਆ। ਧੁੱਪਾਂ ਤੇ ਬੈਠੇ ਹੋਏ ਨਜ਼ਾਰੇ ਲੈਂਦੇ ਆ, ਬਹੁਤ ਵਧੀਆ ਨਜ਼ਾਰੇ ਲੁੱਟਦੇ ਆ। ਪਰਮਾਤਮਾ ਇਹੋ ਜਿਹੇ ਦਿਨ ਸਭ ਨੂੰ ਦੇਵੇ। ਹਾਂ ਬੀਬੀ, ਏ ਬੀਬੀ, ਵਧੀਆ ਗੁੜ ਆ? ਹਾਂ। ਲਓ। ਸਵਾਦ ਲੱਗਦਾ ਖਾਣ ਨੂੰ ਗਰਮ ਗਰਮ ਗੁੜ। ਲਓ ਜੀ, ਗਰਮ ਗਰਮ ਗੁੜ ਲਿਆਂਦਾ ਘਲਾੜੀ ਤੋਂ, ਫੌਜੀ ਦੇ ਚੱਲਦਾ ਸਾਹਮਣੇ। ਤੇ ਆਉਂਦੇ ਆ, ਉਹ ਸਾਹਮਣੇ ਚੱਲਦੀ ਆ ਘਲਾੜੀ।
ਗੁੜ ਬਣਦਾ ਦਿਖਾ।
ਤੇ ਦਿਖਾਇਆ ਹੋਇਆ। ਤੇ ਆਪਾਂ ਬਾਹਰ ਇੱਥੇ ਬੈਠੇ ਖੇਤਾਂ ਦੇ ਕੋਲ। ਲਓ ਜੀ।
ਹਵਾ
ਬੀਬੀ, ਥੋੜ੍ਹਾ ਬੱਤ ਜ਼ਿਆਦਾ ਚੜ੍ਹੀ ਹੋਈ ਆ, ਹੈ ਨਾ?
ਇਹਦੀ ਸ਼ੱਕਰ ਬਣਨੀ ਇਹਦੀ।
ਹੈਂ?
ਇਹਦੀ ਸ਼ੱਕਰ ਬਣਦੀ ਆ।
ਇਹਦੀ ਸ਼ੱਕਰ ਬਣਨੀ ਵਧੀਆ।
ਚਾੜ੍ਹਤੀ ਗਾਣੀ।
ਹਾਂ, ਚਾੜ੍ਹਤੀ।
ਗੁੜ ਖਾ ਲਿਆ, ਬੀਬੀ ਦੀਆਂ ਜਾੜ੍ਹਾਂ ਨੂੰ ਗੁੜ ਚੁੰਬੜ ਗਿਆ ਜੀ। ਲਓ ਜੀ, ਹੁਣ ਚੱਬਦੀ ਆ ਬੋਟੀ ਇਹ। ਬੀਬੀ, ਗੁੜ ਸਵਾਦ ਲੱਗਿਆ? ਬੀਬੀ ਬੈਠ ਗਈ ਹੁਣ।
ਥੋੜਾ ਘੱਟ ਬਣਾਉਂਦੇ ਆ।
ਨਿਆਣੇ ਬਹੁਤ ਆਉਣ ਲੱਗ ਗਏ, ਹੁਣ ਤਾਂ 70 ਨਿਆਣੇ ਨੇ। ਅੱਗੇ ਤੇ ਨਿਆਣੇ ਨਹੀਂ ਆਉਂਦੇ, ਪਤਾ ਨਹੀਂ ਭਾਈ ਪਰਹੇਜ਼ ਕਹਿ ਦਿੱਤਾ। ਫੇਰ ਅਸੀਂ ਦਾਲ ਨਾਲ ਰੋਟੀ, ਇਹਨੇ ਤਾਂ ਦੋ ਕੁ ਰੱਖ ਲਈ ਤੀ ਕੜਛੀ ਦਾਲ ਦੀ, ਦੋ ਘੁੱਟ ਭਰ ਕੇ। ਮੈਂ ਕਿਹਾ ਚੱਲ ਮੈਂ ਫੇਰ ਲੈ ਲੂੰ। ਇਹਨੇ ਐਂ ਨਹੀਂ ਕਿਹਾ ਵੀ ਭਾਈ ਦਾਲ ਨੇ ਮੁੱਕ ਜਾਣਾ, ਚੱਲ ਤੂੰ ਮਾੜੀ ਦਾਲ ਏ ਪੀ ਲੈ।
ਹਾਂ।
ਮੈਂ ਭਾਂਡਿਆਂ ਨੂੰ ਲੱਗ ਜਾਂਦੀ ਹਾਂ।
ਨਾ, ਆਪਣੀ ਕੌਲੀ 'ਚ ਪਾ ਕੇ, ਗਲਾਸ 'ਚ ਪਾ ਕੇ ਰੱਖ ਲਿਆ ਕਰ।
ਹੋਰ, ਮੈਂ ਚੱਲ ਉਹਨੇ ਆਪੇ ਦੇ ਦੇਣੀ ਆ। ਹਾਂ, ਜਦੇ ਪਤਾ ਲੱਗਿਆ ਜੇ ਬਾਲਟੀ ਖਾਲੀ ਕਰਕੇ।
ਓਹੋ।
ਉਦੋਂ ਦੀ ਗੁੜ ਗੁੜ ਕਰੀ ਜਾਨੀ।
ਤਾਂ ਫਿਰ ਹੁਣ ਇੱਕ ਲੱਖ ਥੋੜਾ ਖਾਂਦਾ।
ਐ ਸਭ ਇਹੋ ਜਿਹੀਆਂ ਜੁੱਤੀਆਂ ਬਾਹਰ ਕੱਢਣੀਆਂ। ਕਦੇ ਉਹ ਤਾਂ ਸਾਰੀ ਉਮਰ ਏ ਕੱਢੀ ਆ, ਤਾਂ ਵੀ ਨਹੀਂ ਖਤਮ ਹੋਣੀਆਂ। ਹਾਂ, ਇਹੋ ਜਿਹੀਆਂ।
ਨਿਕਲ ਜਾਣੇ ਨੇ।
ਨਾ, ਨਾ, ਊਂ ਗੱਲ ਕਰਦੀ ਸੀ ਬੜੀ।
ਜੁੱਤੀਆਂ?
ਜੁੱਤੀਆਂ, ਜੁੱਤੀਆਂ ਹੀ ਕੱਢਦੇ ਉੱਥੇ ਤੇ। ਜੁੱਤੀਆਂ ਉਹ।